ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਹਮੇਸ਼ਾ ਪ੍ਰਭੂ ਦੇ ਵਿੱਚ ਬਣੇ ਰਹਵੋ ਔਰ ਪ੍ਰਭੂ ਤੁਹਾਨੂੰ ਵੱਡੀਆਂ ਵੱਡੀਆਂ ਬਰਕਤਾਂ ਨਾਲ ਨਿਵਾਜ਼ੇ। ਔਰ ਜਦੋਂ ਅਸੀਂ ਪ੍ਰਭੂ ਦੇ ਵਿੱਚ ਬਣੇ ਰਹਿੰਦੇ ਹਾਂ ਤਾਂ ਪਰਮੇਸ਼ਰ ਸਾਡੀਆਂ ਸਾਰੀਆਂ ਚਿੰਤਾਵਾਂ ਨੂੰ ਚੁੱਕ ਲੈਂਦਾ ਆ। ਪ੍ਰਭੂ ਕਹਿੰਦਾ, ਆਪਣੀ ਸਾਰੀ ਚਿੰਤਾ ਕੀ ਆ, ਮੇਰੇ ਉੱਤੇ ਸਿੱਟ, ਕਿਉਂਕਿ ਮੈਨੂੰ ਤੇਰਾ ਕੀ ਆ, ਫਿਕਰ ਹੈ। ਜਿੱਦਾਂ ਇੱਕ ਬਾਪ ਨੂੰ ਆਪਣੇ ਬੱਚਿਆਂ ਦਾ ਫਿਕਰ ਹੈ, ਉਸੇ ਤਰ੍ਹਾਂ ਸਾਡਾ ਜਿਹੜਾ ਰੂਹਾਨੀ ਪਿਤਾ ਆ, ਉਹਨੂੰ ਸਾਡਾ ਫਿਕਰ ਹੈ। ਉਹ ਕਹਿੰਦਾ, ਮੰਗੋ ਤਾਂ ਤੁਹਾਨੂੰ ਮਿਲੇਗਾ, ਢੂੰਡੋ ਤਾਂ ਤੁਸੀਂ ਪਾਓਗੇ। ਸੱਚਮੁੱਚ ਜਦੋਂ ਅਸੀਂ ਪਰਮੇਸ਼ਰ ਕੋਲ ਵਿਸ਼ਵਾਸ ਦੇ ਨਾਲ ਮੰਗਦੇ ਹਾਂ, ਈਮਾਨ ਦੇ ਨਾਲ ਮੰਗਦੇ ਹਾਂ, ਉਹਦੇ ਵਿੱਚ ਬਣੇ ਰਹਿੰਦੇ ਹਾਂ, ਤਾਂ ਸੱਚਮੁੱਚ ਉਹ ਸਾਰੀਆਂ ਬਰਕਤਾਂ ਸਾਨੂੰ ਮਿਲਦੀਆਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਆ। ਜਦੋਂ ਅਸੀਂ ਪਰਮੇਸ਼ਰ ਦੇ ਵਿੱਚ, ਸਾਡਾ ਕਦੀ ਵੀ ਈਮਾਨ ਜਿਹੜਾ ਕਮਜ਼ੋਰ ਨਹੀਂ ਹੋਣਾ ਚਾਹੀਦਾ। ਸਾਨੂੰ ਕਦੀ ਵੀ ਪਰਮੇਸ਼ਰ ਦੇ ਉੱਤੇ ਸ਼ੱਕ ਨਹੀਂ ਕਰਨਾ ਚਾਹੀਦਾ ਕਿ ਹਾਂ, ਅਸੀਂ ਇਹ ਚੀਜ਼ ਮੰਗੀ ਆ, ਪਤਾ ਨਹੀਂ ਇਹ ਸਾਨੂੰ ਮਿਲਣੀ ਕਿ ਨਹੀਂ ਮਿਲਣੀ, ਪਤਾ ਨਹੀਂ ਆਹ ਸਾਡਾ ਕੰਮ ਹੋਣਾ ਕਿ ਨਹੀਂ। ਨਹੀਂ ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਦੇ ਉੱਤੇ ਅਟੂਟ ਵਿਸ਼ਵਾਸ ਕਰਦੇ ਹਾਂ ਤਾਂ ਪਰਮੇਸ਼ਰ ਸਾਡੀਆਂ ਸਾਰਿਆਂ ਦੁੱਖਾਂ ਤੋਂ ਸਾਨੂੰ ਛੁਟਕਾਰਾ ਦਿੰਦਾ ਹੈ। ਇਸੇ ਕਰਕੇ ਚਿੰਤਾ ਨਹੀਂ ਕਰਨੀ। ਚਿੰਤਾ ਜਿਹੜੀ ਆ, ਉਹ ਕਹਿੰਦਾ ਤੁਸੀਂ ਚਿੰਤਾ ਕਰਕੇ ਆਪਣਾ ਇੱਕ ਵੀ ਦਿਨ ਵਧਾ ਨਹੀਂ ਸਕਦੇ। ਮੇਰੇ ਅਜ਼ੀਜ਼ੋ, ਜਦੋਂ ਅਬਦਨਗੋ ਤੇ ਸ਼ਦਰਕ ਮੇਸ਼ਕ ਨੂੰ ਬਲਦੀ ਅੱਗ ਦੀ ਭੱਠੀ ਵਿੱਚ ਸੁੱਟ ਦਿੱਤਾ ਗਿਆ, ਤਾਂ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਚਿੰਤਾ ਨਹੀਂ ਕੀਤੀ। ਉਹਨਾਂ ਨੂੰ ਪਤਾ ਸੀ ਕਿ ਸਾਡਾ ਪਰਮੇਸ਼ਰ, ਜਿਹਦੀ ਅਸੀਂ ਉਪਾਸਨਾ ਕਰਦੇ ਹਾਂ, ਸਾਨੂੰ ਬਚਾਉਣ ਦੀ ਸਾਮਰਥ ਤੇ ਸ਼ਕਤੀ ਰੱਖਦਾ ਆ। ਉਹਨਾਂ ਦਾ ਅਟੂਟ ਵਿਸ਼ਵਾਸ ਸੀਗਾ। ਇਸੇ ਕਰਕੇ ਪਰਮੇਸ਼ਰ ਨੇ ਉਹਨਾਂ ਨੂੰ ਬਲਦੀ ਅੱਗ ਦੀ ਭੱਠੀ ਨੂੰ ਠੰਡੀ ਕਰ ਦਿੱਤਾ। ਤੇ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਗਰ ਕਿਸੇ ਗਮ ਦੀ, ਕਿਸੇ ਦੁੱਖ ਦੀ ਬਲਦੀ ਅੱਗ ਦੀ ਭੱਠੀ ਆ, ਤਾਂ ਪਰਮੇਸ਼ਰ ਉਹਨੂੰ ਠੰਡੀ ਕਰਨ ਦੀ ਤਾਕਤ ਤੇ ਸ਼ਕਤੀ ਰੱਖਦਾ ਆ। ਸਾਡਾ ਈਮਾਨ ਜਿਹੜਾ ਆ ਪ੍ਰਭੂ ਤੇ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਹੈ। ਜਦੋਂ ਸਾਡਾ ਈਮਾਨ ਪ੍ਰਭੂ ਤੇ ਬਣਿਆ ਰਹੇਗਾ ਤਾਂ ਸੱਚਮੁੱਚ ਪ੍ਰਭੂ ਸਾਡੇ ਹਰ ਮਸਲੇ ਨੂੰ ਹੱਲ ਕਰੇਗਾ। ਔਰ ਮੇਰੇ ਅਜ਼ੀਜ਼ੋ, ਅਸੀਂ ਇਸ ਕਰਕੇ ਪ੍ਰਭੂ ਦੇ ਕੋਲ ਨਹੀਂ ਆਉਣਾ ਕਿ ਸਾਨੂੰ ਪ੍ਰਭੂ ਤੱਕ ਕੋਈ ਮਤਲਬ, ਸਾਨੂੰ ਮਤਲਬ ਦੇ ਨਾਲ ਪ੍ਰਭੂ ਕੋਲ ਨਹੀਂ ਆਉਣਾ, ਕਿਉਂਕਿ ਮੇਰੇ ਅਜ਼ੀਜ਼ੋ, ਜਦੋਂ ਇੱਕ ਬਾਪ ਆ, ਉਹ ਆਪਣੇ ਬੱਚੇ ਲਈ ਚਾਹੇ ਕੁਛ ਕਰੇ, ਚਾਹੇ ਉਹ ਨਾ ਕਰੇ, ਫਿਰ ਵੀ ਉਹ ਉਹਦਾ ਬਾਪ ਆ। ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਨਾਸਰੀ ਸਾਡਾ ਬਾਪ ਆ। ਚਾਹੇ ਅਸੀਂ ਦੁਖੀ ਰਹੀਏ, ਚਾਹੇ ਅਸੀਂ ਸੁਖੀ ਰਹੀਏ, ਹਰ ਹਾਲ ਵਿੱਚ ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਡੈਨੀਅਲ ਨੂੰ ਸ਼ੇਰਾਂ ਦੇ ਘੁਰੇ 'ਚ ਸਿੱਟ ਦਿੱਤਾ ਗਿਆ। ਦੇਖੋ, ਉਹਦਾ ਵਿਸ਼ਵਾਸ ਕਿੰਨਾ ਸੀਗਾ। ਉਹਦਾ ਵਿਸ਼ਵਾਸ ਨੂੰ ਦੇਖ ਕੇ ਸਾਨੂੰ ਵੀ ਉਸੇ ਤਰ੍ਹਾਂ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਉਹਨੇ ਚਿੰਤਾ ਨਹੀਂ ਕੀਤੀ, ਡਰ ਨਹੀਂ ਰੱਖਿਆ। ਉਹਨੇ ਸ਼ੇਰਾਂ ਦੇ ਮੂੰਹ 'ਚੋਂ ਵੀ ਪਰਮੇਸ਼ਰ, ਉਹਨੂੰ ਪਤਾ ਸੀ ਕਿ ਮੇਰਾ ਪਰਮੇਸ਼ਰ ਜਿਹਦੀ ਮੈਂ ਉਪਾਸਨਾ ਕਰਦਾ ਆ, ਉਹ ਮੈਨੂੰ ਸ਼ੇਰਾਂ ਦੇ ਮੂੰਹ 'ਚੋਂ ਛੁਡਾਉਣ ਦੀ ਸਾਮਰਥ ਤੇ ਤਾਕਤ ਰੱਖਦਾ ਹੈ। ਮੇਰੇ ਅਜ਼ੀਜ਼ੋ, ਅੱਜ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਸੰਕਟ ਹੈ, ਅੱਜ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਤਕਲੀਫ ਆ, ਤਾਂ ਪ੍ਰਭੂ ਯਿਸੂ ਨਾਸਰੀ ਤੇ ਈਮਾਨ ਰੱਖੋ। ਉਹ ਹਰ ਮਸਲੇ ਦਾ ਹੱਲ ਕਰਨ ਵਾਲਾ। ਕੋਈ ਵੀ ਦੁੱਖ ਐਡਾ ਵੱਡਾ ਨਹੀਂ। ਕਹਿੰਦਾ, ਹੇ ਵੱਡੇ ਪਹਾੜ, ਤੂੰ ਕੀ ਹੈ? ਤੂੰ ਮੇਰੇ ਬੱਚਿਆਂ ਦੇ ਅੱਗੇ ਕੀ ਹੋ ਜਾਏਗਾ? ਮੈਦਾਨ ਹੋ ਜਾਏਗਾ। ਕੋਈ ਦੁੱਖ ਪਹਾੜ ਵਾਂਗੂ ਨਹੀਂ ਸਾਨੂੰ ਦੇਖਣਾ, ਸਾਨੂੰ ਇਹ ਦੇਖਣਾ ਕਿ ਸਾਡਾ ਪਰਮੇਸ਼ਰ ਕਿੱਡਾ ਵੱਡਾ ਆ। ਅਗਰ ਸਾਡਾ ਪਰਮੇਸ਼ਰ ਵੱਡਾ ਆ, ਤਾਂ ਕੋਈ ਵੀ ਮਸਲਾ ਸਾਡੇ ਅੱਗੇ ਪਹਾੜ ਵਰਗਾ ਨਹੀਂ, ਚੀਂਟੀ ਵਰਗਾ ਬਣ ਜਾਏਗਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਰਾਹਾਂ ਨੂੰ ਪੱਧਰੇ ਕਰਦਾ ਆ। ਸਾਡਾ ਈਮਾਨ ਪ੍ਰਭੂ ਦੇ ਵਿੱਚ, ਜਿੱਦਾਂ ਅਬਦਨਗੋ, ਸ਼ਦਰਕ, ਮੇਸ਼ਕ ਦਾ ਈਮਾਨ ਸੀ, ਜਿੱਦਾਂ ਡੈਨੀਅਲ ਦਾ ਵਿਸ਼ਵਾਸ ਸੀ, ਜਿੱਦਾਂ ਯੂਸਫ ਦਾ ਵਿਸ਼ਵਾਸ ਸੀ, ਜਿੱਦਾਂ ਅਬਰਾਹਮ ਦਾ, ਉਹਦੇ ਨਬੀਆਂ ਦਾ, ਯਾਕੂਬ ਦਾ, ਇਸਹਾਕ ਦਾ ਪ੍ਰਭੂ ਦੇ ਉੱਤੇ ਵਿਸ਼ਵਾਸ ਸੀ, ਸਾਡਾ ਵੀ ਵਿਸ਼ਵਾਸ ਉਸੇ ਤਰ੍ਹਾਂ ਹੋਣਾ ਚਾਹੀਦਾ। ਮੇਰੇ ਅਜ਼ੀਜ਼ੋ, ਜਦੋਂ ਸਾਡਾ ਵਿਸ਼ਵਾਸ ਮਜ਼ਬੂਤ ਆ, ਤਾਂ ਸਾਡਾ ਕੋਈ ਵੀ ਦੁੱਖ ਸਾਡਾ ਕੁਛ ਨਹੀਂ ਵਿਗਾੜ ਸਕਦਾ। ਅਗਰ ਅੱਜ ਅਸੀਂ ਬਿਮਾਰ ਹਾਂ, ਤਾਂ ਪ੍ਰਭੂ ਯਿਸੂ ਨਾਸਰੀ ਦੇ ਉੱਤੇ ਈਮਾਨ ਤੇ ਵਿਸ਼ਵਾਸ ਰੱਖੀਏ ਤੇ ਵਿਸ਼ਵਾਸ ਵਿੱਚ ਮਜ਼ਬੂਤ ਹੋਈਏ। ਉਹ ਕਹਿੰਦਾ, ਜਿੱਦਾਂ ਦਾ ਤੇਰਾ ਵਿਸ਼ਵਾਸ, ਉੱਦਾਂ ਦਾ ਹੀ ਤੇਰੇ ਨਾਲ ਹੋ ਜਾਊਗਾ। ਮੇਰੇ ਅਜ਼ੀਜ਼ੋ, ਅਗਰ ਸਾਡਾ ਵਿਸ਼ਵਾਸ ਮਜ਼ਬੂਤ ਆ, ਤੇ ਜਿੱਦਾਂ ਲਾਜ਼ਰ 4 ਦਿਨਾਂ ਦਾ ਮੋਇਆ ਹੋਇਆ ਕਬਰ ਦੇ ਵਿੱਚੋਂ ਵਿਸ਼ਵਾਸ ਦੇ ਉੱਤੇ ਉਹਨੇ ਠੀਕ ਕਰ ਦਿੱਤਾ, ਉਹਨੂੰ ਜਿੰਦਾ ਕਰ ਦਿੱਤਾ। ਮੇਰੇ ਅਜ਼ੀਜ਼ੋ, ਜਿੱਦਾਂ ਜੈਰਸ ਦੀ ਬੇਟੀ ਨੂੰ ਮੋਈ ਹੋਈ ਨੂੰ ਪ੍ਰਭੂ ਨੇ ਯਿਸੂ ਨਾਸਰੀ ਨੇ ਜਿੰਦਾ ਕਰ ਦਿੱਤਾ। ਪਿਤਾ ਪਰਮੇਸ਼ਰ ਸਾਨੂੰ ਵੀ ਚੰਗਾ ਕਰਨ ਦੀ ਸਾਮਰਥ ਤੇ ਸ਼ਕਤੀ ਰੱਖਦਾ, ਕਿਉਂਕਿ ਉਹ ਕਹਿੰਦਾ, ਮੈਂ ਯੁਗੋ ਯੁਗਾਂਤਰ ਇੱਕੋ ਜਿਹਾ ਪਰਮੇਸ਼ਰ ਹੈ, ਮੈਂ ਕਦੀ ਬਦਲਦਾ ਨਹੀਂ। ਮੇਰੇ ਅਜ਼ੀਜ਼ੋ, ਪਰਮੇਸ਼ਰ ਜਿਹੜਾ ਹੈ, ਮਹਾਨ ਪਰਮੇਸ਼ਰ ਹੈ, ਦਇਆਵਾਨ ਪਰਮੇਸ਼ਰ ਹੈ ਔਰ ਸਾਨੂੰ ਉਹਨੇ ਬੇਅੰਤ ਪਿਆਰ ਕੀਤਾ। ਇਸੇ ਕਰਕੇ ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ, ਉਹਦੇ ਨਬੀਆਂ ਨੂੰ ਦੇਖਦੇ ਹਾਂ ਕਿ ਪਰਮੇਸ਼ਰ ਨੇ ਕਿੱਦਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਕੰਮ ਕੀਤੇ। ਅਯੂਬ ਦਾ ਪਰਮੇਸ਼ਰ ਦੇ ਉੱਤੇ ਕਿੰਨਾ ਵਿਸ਼ਵਾਸ ਸੀ, ਤੇ ਜਦੋਂ ਅਯੂਬ ਦਾ ਵਿਸ਼ਵਾਸ ਸੀ, ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਬਰਕਤ ਪਰਮੇਸ਼ਰ ਨੇ ਉਹਨੂੰ ਬਾਅਦ ਵਿੱਚ ਦਿੱਤੀ। ਤਾਂ ਉਹ ਕਿੰਨੇ ਸਾਲ, ਕਿੰਨੇ ਸੌ ਸਾਲ ਉਹ ਇਸ ਧਰਤੀ 'ਤੇ ਜੀਂਦਾ ਵੀ ਰਿਹਾ, ਆਪਣੇ ਦੋਹਤਰੇ, ਪੋਤਰੇ, ਔਰ ਉਹਨੇ ਸਾਰੀਆਂ ਪੀੜ੍ਹੀਆਂ ਦੇਖੀਆਂ। ਮੇਰੇ ਅਜ਼ੀਜ਼ੋ, ਅਗਰ ਅਸੀਂ ਪ੍ਰਭੂ 'ਤੇ ਈਮਾਨ ਰੱਖਦੇ ਹਾਂ, ਅਸੀਂ ਪ੍ਰਭੂ 'ਤੇ ਵਿਸ਼ਵਾਸ ਰੱਖਦੇ ਹਾਂ, ਤਾਂ ਪ੍ਰਭੂ ਸਾਡੀ ਜ਼ਿੰਦਗੀ ਵਿੱਚ ਵੀ ਵੱਡੇ ਵੱਡੇ ਕੰਮ ਕਰਦਾ ਹੈ। ਅਗਰ ਅੱਜ ਤੁਸੀਂ ਬਿਮਾਰ ਹੋ, ਤਾਂ ਚਿੰਤਾ ਨਹੀਂ ਕਰਨੀ, ਪ੍ਰਭੂ ਤੁਹਾਨੂੰ ਚੰਗਿਆਈ ਦੇਗਾ। ਪ੍ਰਭੂ ਦੇ ਉੱਤੇ ਈਮਾਨ ਰੱਖੋ। ਅਗਰ ਤੁਹਾਡੇ ਹਾਲਾਤ ਅੱਜ ਤੁਹਾਡੇ ਪੱਖ ਵਿੱਚ ਨਹੀਂ ਗੇ, ਤਾਂ ਪ੍ਰਭੂ ਉਹਨਾਂ ਹਾਲਾਤਾਂ ਨੂੰ ਬਦਲਣ ਦੀ ਸਾਮਰਥ ਤੇ ਸ਼ਕਤੀ ਰੱਖਦਾ ਆ। ਅਗਰ ਹਵਾਵਾਂ ਦਾ ਰੁਖ ਅਗਰ ਅੱਜ ਤੁਹਾਡੇ ਫੇਵਰ 'ਚ ਨਹੀਂ, ਤਾਂ ਪਰਮੇਸ਼ਰ ਹਵਾਵਾਂ ਦੇ ਰੁਖਾਂ ਨੂੰ ਬਦਲਣ ਦੀ ਤਾਕਤ ਤੇ ਸ਼ਕਤੀ ਰੱਖਦਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਤੇ ਈਮਾਨ ਸਾਡਾ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਆ ਔਰ ਹਮੇਸ਼ਾ ਉਹਦੀ ਅਧੀਨਗੀ ਦੇ ਵਿੱਚ ਰਹਿਣਾ ਚਾਹੀਦਾ। ਜਦੋਂ ਅਸੀਂ ਪਰਮੇਸ਼ਰ ਤੇ ਈਮਾਨ ਰੱਖਦੇ ਹਾਂ, ਤਾਂ ਹਰ ਜਿਹੜੀ ਆ ਮੁਸੀਬਤ ਆ, ਹਰ ਪ੍ਰੋਬਲਮ ਸਾਡੇ ਅੱਗੇ ਮੈਦਾਨ ਦੀ ਤਰ੍ਹਾਂ ਹੋ ਜਾਂਦੀ ਆ। ਪ੍ਰਭੂ ਯਿਸੂ ਨਾਸਰੀ ਉਹਨੂੰ ਹੱਲ ਕਰ ਦਿੰਦਾ ਹੈ। ਮੇਰੇ ਅਜ਼ੀਜ਼ੋ, ਉਹ ਕਹਿੰਦਾ, ਮੇਰਾ ਨਾਂ ਲੈ ਕੇ ਜੋ ਤੁਸੀਂ ਧਰਤੀ ਤੇ ਬੰਨ੍ਹੋਗੇ, ਆਕਾਸ਼ 'ਚ ਬੱਝ ਜਾਏਗਾ। ਅਸੀਂ ਜਦੋਂ ਉਹਦਾ ਨਾਂ ਲੈ ਕੇ ਹਰ ਅੰਧਕਾਰ ਦੀ ਤਾਕਤ ਨੂੰ ਬੰਨ੍ਹਾਂਗੇ, ਤਾਂ ਉਹ ਬੱਝੇਗੀ ਔਰ ਆਕਾਸ਼ ਵਿੱਚ ਵੀ ਬੱਝੇਗੀ। ਔਰ ਜਦੋਂ ਉਹਦਾ ਨਾਂ ਲੈ ਕੇ ਅਸੀਂ ਹਰ ਆਸ਼ੀਸ਼ ਨੂੰ ਖੋਲ੍ਹਾਂਗੇ, ਤਾਂ ਉਹ ਆਸ਼ੀਸ਼ ਸਾਡੀ ਜ਼ਿੰਦਗੀ 'ਚ ਵੀ ਖੁੱਲ੍ਹੂਗੀ ਔਰ ਸਵਰਗ ਵਿੱਚ ਵੀ ਖੁੱਲ੍ਹੂਗੀ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਤੇ ਈਮਾਨ ਤੇ ਵਿਸ਼ਵਾਸ ਵਿੱਚ ਬਣੇ ਰਹਿਣਾ ਚਾਹੀਦਾ ਆ, ਜਿੱਦਾਂ ਉਹਦੇ ਦਾਸ, ਉਹਦੇ ਨਬੀ ਜਿਹੜੇ ਸੀ, ਈਮਾਨ ਵਿੱਚ ਮਜ਼ਬੂਤ ਸੀਗੇ। ਮੇਰੇ ਅਜ਼ੀਜ਼ੋ, ਜਦੋਂ ਅਬਰਾਹਮ ਨੂੰ ਪਰਮੇਸ਼ਰ ਨੇ ਕਿਹਾ ਕਿ ਜਿਹੜਾ ਤੇਰਾ ਇਕਲੌਤਾ ਪੁੱਤਰ ਆ, ਉਹਨੂੰ ਮੇਰੇ ਲਈ ਕੀ ਕਰ ਦੇ? ਕੁਰਬਾਨ ਕਰ ਦੇ। ਉਹਨੇ ਉਹਨੂੰ ਪਰਖਿਆ, ਉਹਨੇ ਉਹਨੂੰ ਜੋਇਆ, ਔਰ ਜਦੋਂ ਉਹ ਈਮਾਨ ਵਿੱਚ ਮਜ਼ਬੂਤ ਨਿਕਲਿਆ, ਤਾਂ ਉਹਨੇ ਕਿਹਾ ਕਿ ਹੇ ਅਬਰਾਹਮ, ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚਾਈਂ, ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚਾਈਂ, ਜਿਹੜਾ ਲੇਲਾ ਮੈਂ ਛੱਡਿਆ ਹੋਇਆ ਵਾ, ਤੂੰ ਉਹਦੀ ਕੁਰਬਾਨੀ ਦੇ ਦੇ। ਪਰਮੇਸ਼ਰ ਨੇ ਝਾੜੀਆਂ ਦੇ ਵਿੱਚ ਉਹਦੇ ਲਈ ਇੱਕ ਲੇਲਾ ਮੁਕੱਰਰ ਕਰ ਦਿੱਤਾ। ਮੇਰੇ ਅਜ਼ੀਜ਼ੋ, ਉਹ ਵਿਸ਼ਵਾਸ ਕਰਦਾ ਸੀ, ਉਹਨੂੰ ਪਤਾ ਸੀ ਕਿ ਪਰਮੇਸ਼ਰ ਦੇ ਕੇ ਕਦੀ ਵੀ ਲੈਂਦਾ ਨਹੀਂ ਗਾ। ਮੇਰੇ ਅਜ਼ੀਜ਼ੋ, ਖੁਦਾ ਤੰਦਰੁਸਤੀ ਦੇਣ ਵਾਲਾ ਆ, ਖੁਦਾ ਚੰਗਿਆਈ ਦੇਣ ਵਾਲਾ ਆ, ਖੁਦਾ ਗਰੀਬੀ ਤੋਂ ਛੁਟਕਾਰਾ ਦੇਣ ਵਾਲਾ ਆ, ਖੁਦਾ ਬਿਮਾਰੀਆਂ ਤੋਂ ਛੁਟਕਾਰਾ ਦੇਣ ਵਾਲਾ ਆ, ਪਰ ਸਾਡਾ ਈਮਾਨ ਮਜ਼ਬੂਤ ਹੋਣਾ ਚਾਹੀਦਾ ਹੈ। ਅਗਰ ਸਾਡਾ ਈਮਾਨ ਮਜ਼ਬੂਤ ਆ ਤਾਂ ਸਭ ਕੁਛ ਆ। ਅਗਰ ਸਾਡਾ ਈਮਾਨ ਮਜ਼ਬੂਤ ਨਹੀਂ ਤਾਂ ਅਸੀਂ ਚਾਹ ਕੇ ਵੀ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਅੱਗੇ ਵਧ ਨਹੀਂ ਸਕਦੇ। ਪ੍ਰਭੂ ਯਿਸੂ ਨਾਸਰੀ ਤੋਂ ਬਗੈਰ ਅਸੀਂ ਇੱਕ ਕਦਮ ਵੀ ਅੱਗੇ ਵਧ ਨਹੀਂ ਸਕਦੇ। ਸਾਡਾ ਈਮਾਨ, ਸਾਡਾ ਵਿਸ਼ਵਾਸ ਜਿਹੜਾ ਆ, ਉਹ ਪ੍ਰਭੂ ਯਿਸੂ ਨਾਸਰੀ ਦੇ ਉੱਤੇ ਹੋਣਾ ਚਾਹੀਦਾ ਆ। ਅਗਰ ਤੁਸੀਂ ਅੱਜ ਪਰੇਸ਼ਾਨੀ ਵਿੱਚ ਹੋ ਤਾਂ ਟੈਨਸ਼ਨ ਨਹੀਂ ਲੈਣੀ, ਚਿੰਤਾ ਨਹੀਂ ਕਰਨੀ। ਪ੍ਰਭੂ ਯਿਸੂ ਨਾਸਰੀ ਦੇ ਉੱਤੇ ਵਿਸ਼ਵਾਸ ਕਰੋ, ਉਹ ਤੁਹਾਡੇ ਹਰ ਮਸਲੇ ਦਾ ਹੱਲ ਕਰੇਗਾ। ਮੈਂ ਤੁਹਾਡੇ ਕਿਸੇ ਮਸਲੇ ਨੂੰ ਨਹੀਂ ਜਾਣਦੀ, ਪਰ ਪ੍ਰਭੂ ਯਿਸੂ ਨਾਸਰੀ ਤੁਹਾਡੇ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ। ਅੱਜ ਅਗਰ ਤੁਸੀਂ ਬਿਮਾਰ ਹੋ, ਅੱਜ ਅਗਰ ਤੁਸੀਂ ਗਰੀਬ ਹੋ, ਅੱਜ ਅਗਰ ਤੁਹਾਡੇ ਕੋਲ ਰੁਜ਼ਗਾਰ ਨਹੀਂ ਗਾ, ਅੱਜ ਅਗਰ ਕੋਈ ਵੀ ਤੁਹਾਡੀ ਜ਼ਿੰਦਗੀ 'ਚ ਮਸਲਾ ਆ, ਕਰਜ਼ੇ ਆ ਜਾਂ ਹੋਰ ਨਾਨਾ ਪ੍ਰਕਾਰ ਦੀਆਂ ਪ੍ਰੋਬਲਮਸ ਆ, ਤਾਂ ਅੱਜ ਪ੍ਰਭੂ ਦੇ ਅੱਗੇ ਰੱਖੋ, ਪ੍ਰਭੂ ਉਹਨਾਂ ਨੂੰ ਹੱਲ ਕਰੇਗਾ ਔਰ ਪ੍ਰਭੂ ਤੁਹਾਡੇ ਤੇ ਵੱਡੀ ਦਇਆ ਕਰੇਗਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਜਗਤ ਨਾਲ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਬਖਸ਼ ਦਿੱਤਾ, ਤਾਂ ਕਿ ਜੋ ਕੋਈ ਉਹਦੇ ਤੇ ਈਮਾਨ ਲਿਆਵੇ, ਹਲਾਕ ਨਾ ਹੋਵੇ, ਬਲਕਿ ਸਦੀਪਕ ਜੀਵਨ ਪਾਵੇ। ਸਦੀਪਕ ਜੀਵਨ ਸਾਨੂੰ ਤਾਂ ਹੀ ਮਿਲੇਗਾ ਜਦੋਂ ਅਸੀਂ ਪ੍ਰਭੂ ਤੇ ਈਮਾਨ ਰੱਖਾਂਗੇ, ਪ੍ਰਭੂ ਦੇ ਵਿੱਚ ਬਣੇ ਰਵਾਂਗੇ, ਆਪਣੀ ਮਰਜ਼ੀ ਨੂੰ ਨਹੀਂ, ਬਲਕਿ ਉਹਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਜਦੋਂ ਪੂਰਾ ਕਰਾਂਗੇ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ ਆ। ਪ੍ਰਭੂ ਦਾ ਵਚਨ ਬਹੁਤ ਸੱਚਾ ਤੇ ਤਾਇਆ ਹੋਇਆ ਵਚਨ ਹੈ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿੰਨਾ ਚਿਕਰ ਸੋਨਾ ਅੱਗ ਦੇ ਵਿੱਚ ਨਾ ਜਾਵੇ, ਓਨਾ ਚਿਕਰ ਉਹ ਖਰਾ ਸੋਨਾ ਨਹੀਂ ਬਣਦਾ। ਇਸੇ ਕਰਕੇ ਜਿੰਨਾ ਚਿਕਰ ਅਸੀਂ ਦੁੱਖ ਵਿੱਚ ਨਹੀਂ ਜਾਂਦੇ, ਤਾਂ ਅਸੀਂ ਪੂਰੀ ਤਰ੍ਹਾਂ ਪਵਿੱਤਰਤਾਈ ਵਿੱਚ ਨਹੀਂ ਆਉਂਦੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਦੁੱਖ 'ਚ ਜਾਂਦੇ, ਖੁਦਾ ਸਾਨੂੰ ਪ੍ਰੀਖਿਆ 'ਚ ਪਾਉਂਦਾ, ਤੇ ਇਹਦਾ ਮਤਲਬ ਇਹ ਹੀ ਆ ਕਿ ਉਹ ਸਾਨੂੰ ਖਰੇ ਬਣਾਉਣਾ ਚਾਹੁੰਦਾ ਆ, ਉਹ ਸਾਨੂੰ ਵਧੀਆ ਬਣਾਉਣਾ ਚਾਹੁੰਦਾ ਆ। ਅੱਗ 'ਚ ਜਦੋਂ ਸੋਨਾ ਜਾਂਦਾ ਆ, ਉਹ ਢਲਦਾ ਆ, ਉਹ ਤਕਲੀਫ ਵਿੱਚ ਆਉਂਦਾ ਆ, ਲੇਕਿਨ ਜਦੋਂ ਨਿਕਲਦਾ ਆ ਤੇ ਇੱਕ ਖਰਾ ਸੋਨਾ ਬਣ ਕੇ ਨਿਕਲਦਾ, ਤਾਂ ਫਿਰ ਉਹਦੀ ਇੱਕ ਵੈਲਿਊ ਪੈਂਦੀ, ਉਹਦੀ ਇੱਕ ਕੀਮਤ ਪੈਂਦੀ। ਮੇਰੇ ਅਜ਼ੀਜ਼ੋ, ਸਾਡੀ ਕੀਮਤ ਉਦੋਂ ਪਊਗੀ ਜਦੋਂ ਅਸੀਂ ਵਚਨ ਦੀਆਂ ਗਹਿਰਾਈਆਂ ਦੇ ਵਿੱਚ ਆਪਣੇ ਆਪ ਨੂੰ ਪੂਰੀ ਤਰ੍ਹਾਂ ਉਤਾਰ ਕੇ ਖਰੇ ਹੋਵਾਂਗੇ, ਖਰੇ ਸੋਨੇ ਦੀ ਨਿਆਈਂ। ਔਰ ਜਦੋਂ ਫਿਰ ਸਾਡੀ ਸਵਰਗ ਦੇ ਵਿੱਚ ਨਿਆਂ ਹੋਊਗਾ, ਫਿਰ ਸਾਡੀ ਇੱਕ ਕੀਮਤ ਪੈਣੀ ਆ, ਸਾਡੀ ਇੱਕ ਵੈਲਿਊ ਪੈਣੀ ਆ। ਉਹ ਕਹਿੰਦਾ, ਉਹੀ ਬਚਾਏ ਜਾਣਗੇ ਜਿਨ੍ਹਾਂ ਦਾ ਨਾਂ ਜੀਵਨ ਦੀ ਪੋਥੀ ਵਿੱਚ ਲਿਖਿਆ। ਅਗਰ ਸਾਡਾ ਨਾਂ ਜੀਵਨ ਦੀ ਪੋਥੀ ਵਿੱਚ ਨਾ ਲਿਖਿਆ ਹੋਇਆ, ਤਾਂ ਅਸੀਂ ਕਦੀ ਵੀ ਬਚਾਏ ਨਹੀਂ ਜਾਣਾ। ਮੇਰੇ ਅਜ਼ੀਜ਼ੋ, ਸਾਡਾ ਨਾਂ ਜੀਵਨ ਦੀ ਪੁਸਤਕ ਵਿੱਚ ਲਿਖਿਆ ਹੋਇਆ ਹੋਣਾ ਬਹੁਤ ਜ਼ਰੂਰੀ ਆ। ਜਦ ਅਸੀਂ ਪ੍ਰਕਾਸ਼ ਦੀ ਪੁਸਤਕ ਖੋਲ੍ਹਦੇ ਹਾਂ, ਉਹਦੇ ਵਿੱਚ ਵੀ ਇਹ ਲਿਖਿਆ ਆ, ਜਿੱਦਾਂ ਇੱਕ ਸਲ੍ਹਾ ਦਾ ਟਿੱਡਾ ਨਿਕਲੇਗਾ, ਉਹ ਉਹਨਾਂ ਲੋਕਾਂ ਦਾ ਨੁਕਸਾਨ ਕਰੇਗਾ ਜਿਨ੍ਹਾਂ ਦੇ ਘਰਾਂ ਦੇ ਉੱਤੇ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੀ ਮੋਹਰ ਨਾ ਲੱਗੀ। ਉਹ ਕਹਿੰਦਾ, ਜਿਨ੍ਹਾਂ ਦੇ ਘਰਾਂ ਦੇ ਉੱਤੇ, ਜਿਨ੍ਹਾਂ ਦੇ ਘਰਾਂ ਦੀਆਂ ਚੁਗਾਠਾਂ ਉੱਤੇ ਮੇਰੇ ਨਾਂ ਦੀ ਮੋਹਰ ਲੱਗੀ ਹੋਊਗੀ, ਪ੍ਰਭੂ ਯਿਸੂ ਮਸੀਹ ਦੇ ਨਾਂ ਦੀ ਮੋਹਰ ਲੱਗੀ ਹੋਊਗੀ, ਉਹੀ ਬਚਾਏ ਜਾਣਗੇ। ਅਦਰਵਾਈਜ਼ ਜਿਹੜੇ ਪ੍ਰਭੂ ਯਿਸੂ ਨਾਸਰੀ ਦੀ, ਜਿਨ੍ਹਾਂ ਦੇ ਘਰਾਂ ਦੇ ਉੱਤੇ, ਜਿਨ੍ਹਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਯਿਸੂ ਨਾਸਰੀ ਦਾ ਵਚਨ ਨਹੀਂ ਹੋਊਗਾ, ਜਿਨ੍ਹਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਖੁਦਾਵੰਦ ਯਿਸੂ ਮਸੀਹ ਦੇ ਨਾਂ ਦੀ ਮੋਹਰ ਨਾ ਲੱਗੀ ਹੋਊਗੀ, ਮੇਰੇ ਅਜ਼ੀਜ਼ੋ, ਉਹ ਕਦੀ ਨਹੀਂ ਬਚ ਪਾਣਗੇ। ਔਰ ਉਹਨਾਂ ਨੂੰ ਸਲ੍ਹਾ ਦਾ ਟਿੱਡਾ ਇੱਦਾਂ ਕਹਿੰਦੇ ਡੰਗ ਮਾਰੇਗਾ ਬਿੱਛੂ ਦੀ ਆਏ ਕਿ ਉਹ ਤੜਫਣਗੇ, ਉਹ ਮੌਤ ਮੰਗਣਗੇ, ਪਰ ਉਹਨਾਂ ਨੂੰ ਮੌਤ ਨਹੀਂ ਮਿਲੇਗੀ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਪਰਮੇਸ਼ਰ ਦੇ ਵਿੱਚ ਵਿਸ਼ਵਾਸ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ, ਉਹਦੇ ਵਚਨਾਂ ਤੇ ਚੱਲਣ ਦੀ ਜ਼ਰੂਰਤ ਆ। ਅਗਰ ਅਸੀਂ ਉਹਦੇ ਵਚਨਾਂ ਤੇ ਚੱਲਾਂਗੇ, ਸੱਚਮੁੱਚ ਯਹੋਵਾ ਸਾਡੀ ਜ਼ਿੰਦਗੀ 'ਚ ਵੱਡੀ ਬੇਦਾਰੀ ਨੂੰ ਲੈ ਕੇ ਆਏਗਾ, ਵੱਡੀ ਆਜ਼ਾਦੀ ਨੂੰ ਲੈ ਕੇ ਆਏਗਾ। ਉਹੀ ਬਚਾਇਆ ਜਾਏਗਾ ਜਿਹੜਾ ਅੰਤ ਤੋੜੀ ਸਹੇਗਾ। ਮੇਰੇ ਅਜ਼ੀਜ਼ੋ, ਸਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅਗਰ ਸੱਚਮੁੱਚ ਅਸੀਂ ਖੁਦਾ ਦੇ ਵਿੱਚ ਬਣੇ ਹੋਏ ਹਾਂ, ਸੱਚਮੁੱਚ ਅਸੀਂ ਖੁਦਾ ਦੇ ਉੱਤੇ ਈਮਾਨ ਤੇ ਵਿਸ਼ਵਾਸ ਰੱਖਦੇ ਹਾਂ, ਤਾਂ ਪ੍ਰਭੂ ਯਿਸੂ ਨਾਸਰੀ ਕਹਿੰਦਾ, ਇਹ ਕੋਈ ਵੀ ਤੁਹਾਡੇ ਅੱਗੇ ਜਿਹੜੇ ਮਸਲੇ ਆ, ਇਹ ਮੇਰੇ ਲਈ ਕੁਛ ਵੀ ਨਹੀਂ ਗੇ। ਹਾਲੇਲੂਇਆ। ਸਾਨੂੰ ਪ੍ਰਭੂ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਇਸ ਵਚਨ ਨੂੰ ਤੁਸੀਂ ਸੁਣੋ ਔਰ ਇਸ ਵਚਨ ਤੇ ਚੱਲਣ ਵਾਲੇ ਬਣੋ। ਮੈਂ ਵਿਸ਼ਵਾਸ ਕਰਦੀ ਹਾਂ, ਇਹ ਵਚਨ ਤੁਹਾਡੀ ਜ਼ਿੰਦਗੀ 'ਚ ਵੱਡੀ ਬੇਦਾਰੀ ਨੂੰ, ਵੱਡੀ ਆਜ਼ਾਦੀ ਨੂੰ ਲੈ ਕੇ ਆਏਗਾ ਔਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ ਔਰ ਹਮੇਸ਼ਾ ਖੁਸ਼ ਰਹੋ ਔਰ ਪਰਮੇਸ਼ਰ ਦੇ ਵਚਨ ਦੇ ਨਾਲ ਹਮੇਸ਼ਾ ਜੁੜੇ ਰਹੋ ਔਰ ਪ੍ਰਭੂ ਦੇ ਵਿੱਚ ਬਣੇ ਰਹੋ। ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਗਾ। ਇਸ ਲਈ ਮੈਂ ਹੁਣ ਇੱਕ ਛੋਟੀ ਜਿਹੀ ਤੁਹਾਡੇ ਲਈ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਪ੍ਰਭੂ ਯਿਸੂ ਨਾਸਰੀ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਇਸ ਪਵਿੱਤਰ ਬਾਣੀ ਲਈ, ਇਸ ਪਵਿੱਤਰ ਵਚਨ ਦੇ ਲਈ। ਖੁਦਾਵੰਦਾ, ਜਿੰਨਿਆਂ ਨੇ ਵੀ ਤੇਰੇ ਵਚਨ ਨੂੰ, ਇਸ ਵਚਨ ਨੂੰ ਸੁਣਿਆ ਹੈ ਪ੍ਰਭੂ, ਉਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਪਿਤਾ ਵੱਡੀ ਬੇਦਾਰੀ ਨੂੰ ਲੈ ਕੇ ਆਉਣਾ, ਵੱਡੀ ਬਰਕਤ ਨੂੰ ਲੈ ਕੇ ਆਉਣਾ। ਇਸ ਵਕਤ ਮੈਂ ਪ੍ਰਾਰਥਨਾ ਕਰਦੀ ਹਾਂ, ਅਗਰ ਕੋਈ ਬਿਮਾਰ ਆ, ਅਗਰ ਕੋਈ ਬੇਰੁਜ਼ਗਾਰ ਆ, ਅਗਰ ਕੋਈ ਬੇਔਲਾਦ ਆ ਜਾਂ ਜ਼ਿੰਦਗੀ ਦਾ ਕੋਈ ਵੀ ਮਸਲਾ ਆ, ਪਿਤਾ ਪਰਮੇਸ਼ਰ, ਮੈਂ ਨਹੀਂ ਜਾਣਦੀ, ਤੂੰ ਜਾਣਦਾ ਮੇਰੇ ਯਿਸੂ ਨਾਸਰੀ। ਪਿਤਾ, ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਹਰ ਦੁੱਖ, ਹਰ ਤਕਲੀਫ ਤੋਂ ਉਹਨਾਂ ਨੂੰ ਛੁਟਕਾਰਾ ਦੇ ਔਰ ਆਪਣੇ ਬੱਚਿਆਂ ਦੀ ਜ਼ਿੰਦਗੀ ਵਿੱਚ ਵੱਡੀ ਆਜ਼ਾਦੀ, ਵੱਡੀ ਬੇਦਾਰੀ ਨੂੰ ਲੈ ਕੇ ਆ। ਪ੍ਰਭੂ ਜੀ, ਇਹ ਬੱਚੇ ਤੇਰੇ ਵਿਸ਼ਵਾਸ ਦੇ ਵਿੱਚ ਬਣੇ ਰਹਿਣ, ਈਮਾਨ ਦੇ ਵਿੱਚ ਬਣੇ ਰਹਿਣ, ਈਮਾਨ ਦੇ ਵਿੱਚ ਮਜ਼ਬੂਤ ਹੋਣ, ਦ੍ਰਿੜ ਹੋਣ, ਇਹ ਬੱਚੇ ਤੇਰੇ ਅਧੀਨ ਹੋਣ। ਔਰ ਪਿਤਾ ਪਰਮੇਸ਼ਰ, ਇਹਨਾਂ ਦੀ ਜ਼ਿੰਦਗੀ 'ਚ ਕੋਈ ਵੀ ਮਸਲਾ ਕਰਜ਼ਿਆਂ ਦਾ ਕਿਸੇ ਵੀ ਤਰ੍ਹਾਂ ਦਾ ਆ, ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਜਾਂਦਾ ਰਵੇ। ਔਰ ਪਿਤਾ, ਇਹ ਬੱਚੇ ਹਰ ਪੱਖੋਂ ਆਜ਼ਾਦ ਹੋਣ, ਖੁਸ਼ ਹੋਣ ਔਰ ਪਿਤਾ ਪਰਮੇਸ਼ਰ, ਤੇਰੇ ਈਮਾਨ ਦੇ ਵਿੱਚ, ਵਿਸ਼ਵਾਸ ਦੇ ਵਿੱਚ ਬਣੇ ਰਹਿਣ। ਪਿਤਾ ਪਰਮੇਸ਼ਰ, ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬੇਦਾਰੀ ਨੂੰ, ਵੱਡੀ ਆਜ਼ਾਦੀ ਨੂੰ ਲੈ ਕੇ ਆ। ਪਿਤਾ ਪਰਮੇਸ਼ਰ, ਅਗਰ ਕੋਈ ਬੇਘਰ ਆ ਤਾਂ ਪ੍ਰਭੂ ਜੀ ਉਹਨੂੰ ਬੇਘਰ ਦੀ ਆਸ਼ੀਸ਼ ਦੇਣੀ, ਅਗਰ ਕੋਈ ਬੇਔਲਾਦ ਆ ਤਾਂ ਉਹਨੂੰ ਔਲਾਦ ਦੀ ਆਸ਼ੀਸ਼ ਦੇਣੀ, ਅਗਰ ਕੋਈ ਬਿਮਾਰ ਆ ਤਾਂ ਉਹਨੂੰ ਚੰਗਾ ਕਰਨਾ ਪਿਤਾ ਪਰਮੇਸ਼ਰ। ਹਾਲੇਲੂਇਆ। ਜੋ ਵੀ ਅਗਰ ਕਿਸੇ ਦੀ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਆ ਤਾਂ ਉਸ ਪੈਸੇ ਦੀ ਕਮੀ ਨੂੰ ਵੀ ਪੂਰਾ ਕਰਨਾ ਪਿਤਾ ਪਰਮੇਸ਼ਰ। ਇਹ ਬੱਚੇ ਤੇਰੇ ਆ, ਤੇਰੇ ਤੇ ਈਮਾਨ ਰੱਖਣ ਵਾਲੇ ਆ, ਔਰ ਜਿਹੜੇ ਤੇਰੇ ਤੇ ਈਮਾਨ ਰੱਖਦੇ ਆ ਪ੍ਰਭੂ ਜੀ, ਉਹ ਕਦੀ ਸ਼ਰਮਿੰਦਾ ਨਹੀਂ ਹੁੰਦੇ ਮੇਰੇ ਯਿਸੂ ਨਾਸਰੀ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਔਰ ਦਿਲ ਤੋਂ ਇਹਨਾਂ ਬੱਚਿਆਂ ਲਈ ਪ੍ਰਾਰਥਨਾ ਕਰਦੀ ਹਾਂ ਕਿ ਤੇਰੇ ਬੱਚੇ ਆ, ਤੇਰੇ ਲੋਕ ਆ, ਪਿਤਾ, ਆਪਣੇ ਬੱਚੇ ਬੱਚੀਆਂ ਦੇ ਉੱਤੇ ਤੁਹਾਡੀ ਵੱਡੀ ਆਸ਼ੀਸ਼, ਤੁਹਾਡੀ ਵੱਡੀ ਕਿਰਪਾ ਹੋਵੇ ਪਿਤਾ ਪਰਮੇਸ਼ਰ। ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਫਸੇ ਹੋਏ ਆ ਪਿਤਾ, ਉਹਨਾਂ ਨੂੰ ਆਜ਼ਾਦੀ ਦੇ ਪਿਤਾ ਪਰਮੇਸ਼ਰ। ਉਹਨਾਂ ਦੇ ਦਿਲਾਂ ਨੂੰ ਖੁਦਾਵੰਦਾ ਪਿਤਾ ਪਰਮੇਸ਼ਰ ਝੰਜੋੜ ਦੇ ਕਿ ਉਹ ਨਸ਼ਿਆਂ ਨੂੰ ਛੱਡ ਕੇ ਪਿਤਾ ਤੇਰੇ ਵਚਨ ਦਾ ਨਸ਼ਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ ਜਾਵੇ ਪਿਤਾ ਪਰਮੇਸ਼ਰ। ਖੁਦਾਵੰਦਾ ਪਿਤਾ ਪਰਮੇਸ਼ਰ, ਤੇਰਾ ਵਚਨ ਉਹਨਾਂ ਦੀ ਜ਼ਿੰਦਗੀ ਵਿੱਚ ਆ ਜਾਵੇ ਪਿਤਾ ਪਰਮੇਸ਼ਰ। ਔਰ ਪਿਤਾ ਪਰਮੇਸ਼ਰ, ਜਿਹੜੇ ਬੱਚੇ ਆਪਣੇ ਮਾਂ-ਬਾਪ ਦੀ ਰਿਸਪੈਕਟ ਨਹੀਂ ਕਰਦੇ ਪਿਤਾ ਪਰਮੇਸ਼ਰ, ਉਹਨਾਂ ਬੱਚਿਆਂ ਦੇ ਦਿਲਾਂ ਨੂੰ ਮੋੜ ਦੇ ਕਿ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨ ਪਿਤਾ ਪਰਮੇਸ਼ਰ। ਔਰ ਜਿਹੜੇ ਪਿਤਾ ਪਰਮੇਸ਼ਰ ਮਾਂ-ਬਾਪ ਮਿਹਨਤ ਸਟਰਗਲ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਆ, ਲਿਖਾ ਰਹੇ ਆ, ਪ੍ਰਭੂ ਜੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਹਰ ਮਕਸਦ ਨੂੰ, ਹਰ ਖੁਸ਼ੀ ਨੂੰ ਪੂਰਾ ਕਰਨਾ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ ਪਿਤਾ, ਉਹਨਾਂ ਦੇ ਬੱਚੇ ਸਕਸੈਸ ਹੋਣ, ਤਰੱਕੀਆਂ ਪਾਉਣ ਔਰ ਪਿਤਾ ਪਰਮੇਸ਼ਰ ਤੇਰੇ ਵਚਨਾਂ ਦੇ ਵਿੱਚ ਬਣੇ ਰਹਿਣ ਮੇਰੇ ਯਿਸੂ ਨਾਸਰੀ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਲਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ। ਜਿਨ੍ਹਾਂ ਬੱਚਿਆਂ ਦੀ ਪਿਤਾ ਪਰਮੇਸ਼ਰ ਸ਼ਾਦੀਆਂ ਨਹੀਂ ਹੋਈਆਂ, ਉਹਨਾਂ ਬੱਚਿਆਂ ਲਈ ਅੱਛੇ ਅੱਛੇ ਰਿਸ਼ਤੇ ਤੂੰ ਲੈ ਕੇ ਆਉਣੇ ਮੇਰੇ ਯਿਸੂ ਨਾਸਰੀ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਹੈ, ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ੇ ਔਰ ਸਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਟੋਰਦੇ ਰਹੋ ਪ੍ਰਭੂ ਯਿਸੂ ਨਾਸਰੀ ਕੋਲ ਔਰ ਉਹਦੇ ਵਿੱਚ ਬਣੇ ਰਹੋ। ਈਮਾਨ ਵਿੱਚ ਮਜ਼ਬੂਤ ਹੋਵੋ, ਵਿਸ਼ਵਾਸ ਵਿੱਚ ਮਜ਼ਬੂਤ ਹੋਵੋ। ਪ੍ਰਭੂ ਯਿਸੂ ਨਾਸਰੀ ਤੁਹਾਨੂੰ ਵੱਡੀ ਬਰਕਤ, ਵੱਡੀ ਆਸ਼ੀਸ਼ ਦੇਵੇ। ਮੇਰੀ ਵੱਲੋਂ ਸਾਰਿਆਂ ਨੂੰ ਸਲਾਮ।